ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Study Punjab three sixty-five ਤੇ। ਇੱਕ ਨਵੀਂ ਨੋਟੀਫਿਕੇਸ਼ਨ ਆਈ ਹੈ ਰਾਜੇ, ਪੂਰੀ ਜਾਣਕਾਰੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਲਾਸਟ ਤੱਕ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ, ਅੱਛਾ ਜਿਹਾ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਚੈਨਲ ਤੇ ਡੇਲੀ ਤੁਹਾਡੇ ਲਈ ਚਾਰ ਤੋਂ ਪੰਜ ਜਿਹੜੀ ਵੀਡੀਓਜ਼ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਤੁਹਾਡੇ ਨਾਲ ਨੋਟੀਫਿਕੇਸ਼ਨ ਸ਼ੇਅਰ ਕਰਦੇ ਹਾਂ ਅਸੀਂ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ, ਕੋਈ ਵੀ ਜੋਬ ਗਵਰਨਮੈਂਟ ਜੋਬ ਨਿਕਲੀ ਹੋਵੇ। ਹੁਣ ਕਹਿੰਦੇ ਰਿਕਰੂਟਮੈਂਟ ਨੋਟਿਸ ਰੈਫਰੈਂਸ ਨੰਬਰ ਖਾਲੀ ਹੈਗਾ। Applications are invited for the post in the department of Municipal Corporation Patiala on contractual basis. ਭਾਈ ਦੇਖੋ, ਮੈਂ ਇਹ ਚੀਜ਼ ਜ਼ਰੂਰ ਮੈਂਸ਼ਨ ਕਰਦਾ ਹੁੰਦਾ, ਮੈਂ ਇਹ ਨਹੀਂ ਕਹਿੰਦਾ ਭਰ ਲਓ ਭਰ ਲਓ ਪੱਕੇ ਹੋ ਜਾਏਗੇ। ਜੇ ਐਡਹੋਕ ਆ, ਕੰਟਰੈਕਟ ਆ, ਰੈਗੂਲਰ ਆ, ਮੈਂ ਜ਼ਰੂਰ ਮੈਂਸ਼ਨ ਕਰਦਾ। ਸੋ ਇਹ ਵੀ ਜੋਬ ਤੁਹਾਡੀ ਕੰਟਰੈਕਟ ਬੇਸ ਆ, ਰੈਗੂਲਰ ਬੇਸ ਨਹੀਂ ਆ। ਹਾਂ, ਕੰਟਰੈਕਟ ਅੱਗੇ ਫਰਦਰ ਵਧਾਇਆ ਵੀ ਜਾਂਦਾ, ਇਹ 'ਚ ਵੀ ਕੋਈ ਸ਼ੱਕ ਨਹੀਂ ਹੈਗਾ ਤੇ ਜ਼ਰੂਰੀ ਨਹੀਂ ਕਿ ਵਧਾਇਆ ਹੀ ਜਾਏ, ਇਹ ਡਿਪਾਰਟਮੈਂਟ ਤੇ ਡਿਪੈਂਡ ਹੈਗਾ। ਤੁਸੀਂ ਵਧੀਆ ਕੰਮ ਕਾਰ ਕਰਦੇ ਹੋ ਤਾਂ ਕੰਟਰੈਕਟ ਤੁਹਾਡਾ ਵਧਾਇਆ ਜਾਂਦਾ ਆਰਾਮ ਨਾਲ। ਹੁਣ ਪੋਸਟ ਹੈਗੀ ਆ ਭਾਈ ਪਹਿਲਾਂ ਪ੍ਰੋਜੈਕਟ ਮੈਨੇਜਰ ਦੀ, ਸੀਨੀਅਰ ਸਰਜਨ, ਠੀਕ ਆ, project manager slash senior surgeon ਹੈਗੇ ਆ, ਪਚਾਨਵੇਂ ਹਜ਼ਾਰ ਸੈਲਰੀ ਆ। Master of Veterinary Science in veterinary surgery, ਠੀਕ ਹੈ ਜੀ, ਮਿਨੀਮਮ ਪੰਜ ਹਜ਼ਾਰ ਡੌਗਸ ਸਟਰਲਾਈਜੇਸ਼ਨ, ਠੀਕ ਹੈ ਜੀ, ਪੰਜ ਹਜ਼ਾਰ ਡੌਗ ਜਿਹੜੇ ਘੱਟੋ ਘੱਟ ਠੀਕ ਕੀਤੇ ਹੋਣੇ ਚਾਹੀਦੇ ਉਹਨਾਂ ਨੇ। ਅੱਗੇ Assistant Project Manager Surgeon, bachelor degree ਹੋਣੀ ਚਾਹੀਦੀ ਉਹਨਾਂ ਕੋਲ ਵੈਟਰਨਰੀ ਸਾਇੰਸ ਦੀ, ਮਿਨੀਮਮ ਹਜ਼ਾਰ ਡੌਗ ਜਿਹੜੇ ਸਟਰਲਾਈਜੇਸ਼ਨ ਕੀਤੀ ਹੋਣੀ ਚਾਹੀਦੀ ਹੈ ਤੇ ਦੋ ਇਹਦੀਆਂ ਪੋਸਟਾਂ ਨੇ, ਸੈਲਰੀ ਪੈਂਹਠ ਹਜ਼ਾਰ। ਅੱਗੇ ਆ ਗਿਆ ਪੈਰਾਵੈਟਸ, ਦੋ post, diploma in veterinary science, ਪੱਚੀ ਹਜ਼ਾਰ ਸੈਲਰੀ। ਡੌਗ ਕੈਚਰ ਬਾਰਾਂ, ਡੌਗ ਕੈਚਰ ਕਿੰਨੇ? ਬਾਰਾਂ ਨੇ। Trained experienced of dog catching ਹੋਣੇ ਚਾਹੀਦੇ, ਇੱਕੀ ਹਜ਼ਾਰ ਸੈਲਰੀ। ਅੱਗੇ ਆ ਗਿਆ sweeper, ਪੰਦਰਾਂ ਹਜ਼ਾਰ salary as per government instruction, ਤਿੰਨ ਇਹਦੀਆਂ ਪੋਸਟਾਂ ਨੇ, ਠੀਕ ਹੈ। ਹੁਣ ਕੀ ਗੱਲ ਕਰਦੇ ਆ, ਦੇਖੋ ਰਾਜੇ, ਇਹਦਾ ਕੀ ਅੱਗੇ ਸ਼ਡਿਊਲ ਆ, ਪੂਰਾ ਸ਼ੇਅਰ ਕਰਦੇ ਆ। ਕਹਿੰਦੇ ਵਾਕ ਇਨ ਇੰਟਰਵਿਊ ਹੋਣੀ ਆ ਬਾਰਾਂ ਤਰੀਕ ਨੂੰ, ਤੁਹਾਡੀ ਜਿਹੜੀ ਇੰਟਰਵਿਊ ਹੋਣੀ ਆ। ਇੰਟਰਵਿਊ ਹੋਣੀ ਕਿੰਨੇ ਵਜੇ ਆ? ਦੇਖੋ, ਇੰਟਰਵਿਊ ਤੁਹਾਡੀ ਹੋਣੀ ਹੈ ਦਸ ਏ ਐਮ ਸ਼ੁਰੂ ਹੋ ਜਾਣੀ ਹੈ, ਬਾਕੀ ਦੁਪਹਿਰ ਦੋ, ਤਿੰਨ, ਚਾਰ ਵਜੇ ਤੱਕ ਚੱਲਦੀ ਰਹੇਗੀ, ਜਿਵੇਂ ਜਿਵੇਂ ਜਿੰਨੇ ਕੈਂਡੀਡੇਟ ਹੋਣਗੇ। C V plus experience certificate can be uploaded on the link provided website. Website ਦੇ ਉੱਤੇ ਤੁਹਾਨੂੰ ਇੱਕ ਲਿੰਕ ਦਿੱਤਾ ਜਾਏਗਾ, ਉਹ ਲਿੰਕ ਦੇ ਵਿੱਚ ਤੁਸੀਂ ਆਪਣੀ ਪੂਰੀ ਜਾਣਕਾਰੀ ਪਲੱਸ ਆਪਣੇ ਸਰਟੀਫਿਕੇਟ, ਜੋ ਵੀ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਆ, ਤੁਹਾਡਾ ਰਿਜ਼ਿਊਮੇ ਤੁਸੀਂ ਅਪਲੋਡ ਕਰਨਾ ਆ, ਠੀਕ ਹੈ ਜੀ। ਪੂਰੀ ਜਿਹੜੀ ਚੀਜ਼ ਹੈ ਨਾ ਤੁਹਾਡੀ ਅਪਲੋਡ ਹੀ ਹੋਏਗੀ। ਤੁਸੀਂ ਨਾ ਗੂਗਲ ਤੇ ਸਰਚ ਕਰਨਾ ਆ ਵੈਬਸਾਈਟ ਆਫ ਮਿਉਂਸੀਪਲ ਕਾਰਪੋਰੇਸ਼ਨ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਹੋਏਗੀ ਭਰ ਕੇ। ਨਾਲ ਥੱਲੇ ਲਿਖਿਆ ਹੋਣਾ ਸੀਵੀ ਅਪਲੋਡ, ਸੀਵੀ ਅਪਲੋਡ ਕਰ ਦੇਣਾ, ਨਾਲ ਲਿਖਿਆ ਹੋਣਾ ਤੁਹਾਡਾ ਆਪਣੇ ਐਕਸਪੀਰੀਅੰਸ ਵਗੈਰਾ ਅਪਲੋਡ ਪੂਰੇ ਕਰ ਦੇਣੇ ਹੈਗੇ ਆ। ਤੇ ਕਹਿੰਦੇ ਆ ਜੀ ਕੋਈ ਵੀ ਤੁਹਾਨੂੰ ਕੋਈ ਕੁਐਰੀ ਜਾਂ ਕੋਈ ਸਵਾਲ ਤੁਹਾਡਾ, ਇਸ ਨੰਬਰ ਤੁਸੀਂ ਕੰਟੈਕਟ ਕਰ ਸਕਦੇ ਹੋ।
ਠੀਕ ਆ ਜੀ। ਇਹ ਸੀਗੀ ਇੱਕ ਬੇਸਿਕ ਜਿਹੀ ਜਾਣਕਾਰੀ। ਥੋੜ੍ਹੀਆਂ ਪੋਸਟਾਂ ਨੇ, ਚਲੋ ਫਿਰ ਵੀ ਚੰਗੀਆਂ ਨੇ। ਲੋਕਲ ਜਿਹੜੇ ਪਟਿਆਲੇ ਦੇ ਰਹਿਣ ਵਾਲੇ, ਉਹਨਾਂ ਲਈ ਤਾਂ ਵਧੀਆ ਨੇ, ਠੀਕ ਹੈ ਜੀ, ਕਿਉਂਕਿ ਕੁਛ ਇਹੋ ਜਿਹੀਆਂ ਪੋਸਟਾਂ ਨੇ ਜਿਹੜੀਆਂ ਘੱਟ ਪੜ੍ਹੇ ਲਿਖਿਆਂ ਲਈ ਵੀ ਹੈਗੀਆਂ ਨੇ, ਠੀਕ ਹੈ, ਕਿਉਂਕਿ ਉਹ 'ਚੋਂ ਕੋਈ ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਮੈਂਸ਼ਨ ਹੀ ਨਹੀਂ ਕੀਤੀ, ਸੋ ਘੱਟ ਪੜ੍ਹੇ ਲਿਖੇ ਵੀ ਈਜ਼ੀਲੀ ਅਪਲਾਈ ਕਰ ਸਕਦੇ ਨੇ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਰਾਜੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜਾ ਵੀਡੀਓ ਨੂੰ ਪਹੁੰਚਾ ਦਿਓ ਤਾਂ ਕਿ ਸਾਰੇ ਜਾਣੇ ਅਪਡੇਟਡ ਰਹਿ ਸਕਣ ਤੇ ਤੁਸੀਂ ਵੀ ਉਹਨਾਂ ਦੇ ਨਾਲ ਹੈਲਪ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਅਪਡੇਟ ਰਹਿ ਸਕੋ। ਸੋ ਬਹੁਤ ਬਹੁਤ thank you, ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਪਿਛਲੀ ਵੀਡੀਓ ਨੂੰ ਕਾਫੀ ਜ਼ਿਆਦਾ ਸਪੋਰਟ ਦੇ ਰਹੇ ਹੋ, ਤੁਹਾਡਾ ਲਈ ਬਹੁਤ thank you. ਅੱਗੇ ਵੀ ਆਪਣਾ ਪਿਆਰ ਐਵੇਂ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਜੀ, ਪ੍ਰਮਾਤਮਾ ਸਰਬੱਤ ਦਾ ਭਲਾ ਕਰੇ। Thank you.